ਹਾਂਜੀ, ਆਪਣਾ ਨਾਮ ਦੱਸ ਦਿਓ ਜੀ, ਕਿਹੜੇ ਪਿੰਡ ਦੇ ਹੋ, ਉਮਰ ਕਿੰਨੀ ਹੈ ਤੁਹਾਡੀ?
ਮੇਰਾ ਨਾਂ ਰਸਾਲ ਸਿੰਘ, ਪਿੰਡ ਕਰਮੂਵਾਲਾ, ਉਮਰ ਮੇਰੀ 63 ਸਾਲ ਦੀ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਡਾ ਪਰਿਵਾਰ ਇੱਥੇ ਸ਼ੁਰੂ ਤੋਂ ਹੀ ਕਰਮੂ ਵਾਲੇ ਤੋਂ ਜਾਂ ਬਾਹਰੋਂ ਆ ਕੇ ਵਸੇ ਹੋ?
ਨਹੀਂ ਜੀ, ਅਸੀਂ ਸ਼ੁਰੂ ਤੋਂ ਹੀ ਕਰਮੂ ਵਾਲਿਆਂ ਤੋਂ।
ਅੱਛਾ ਅੱਛਾ।
ਹਾਂਜੀ।
ਇਸ ਪਿੰਡ ਦੇ ਵਿੱਚ ਇੱਕ ਬਹੁਤ ਪੁਰਾਣੇ ਹੋਏ ਨੇ ਸੁੰਦਰ ਸਿੰਘ ਜੀ, ਜਿਨ੍ਹਾਂ ਦਾ ਕਾਫੀ ਨਾਮ ਆ, ਉਹਨਾਂ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੈ ਜੀ?
ਹਾਂਜੀ ਹਾਂਜੀ, ਉਹਨਾਂ ਦਾ ਮੁੰਡਾ ਬਾਲ ਸਿੰਘ ਸੀ ਜੀ ਅਤੇ ਉਹਨਾਂ ਦਾ ਪੋਤਰਾ ਜਸਪਾਲ ਸਿੰਘ।
ਹਾਂਜੀ। ਹਾਂਜੀ।
ਹਾਂਜੀ। ਹਾਂਜੀ।
ਉਹ ਸੁੰਦਰ ਸਿੰਘ ਨੇ ਕਹਿੰਦੇ ਵੀ ਕੋਈ ਪਿੰਡ ਲਈ ਕੋਈ ਚੰਗੇ ਕੰਮ ਵੀ ਕੀਤੇ ਜਾਂ ਕਿਵੇਂ ਦਾ ਉਹਨਾਂ ਦਾ ਸੁਭਾਅ ਸੀਗਾ?
ਹਾਂਜੀ, ਉਹਨਾਂ ਦਾ ਬਹੁਤ ਵਧੀਆ ਸੁਭਾਅ ਸੀ ਜੀ, ਬਹੁਤ ਚੰਗੇ ਕੰਮ ਕੀਤੇ ਉਹਨਾਂ ਨੇ।
ਹਾਂਜੀ।
ਹਾਂਜੀ, ਉਹਨਾਂ ਦਾ ਛੇ ਇੱਥੇ ਸਾਡੇ ਪਿੰਡ 'ਚ 6-7 ਖੂਹ ਸੀ ਜਿਹੜੇ ਉਹਨਾਂ ਲਵਾਏ।
ਅੱਛਾ।
ਹਾਂਜੀ, ਉਹਨਾਂ ਦੇ ਸਾਡੇ ਆ ਕਰਮੂਵਾਲਾ, ਰਤੋਕੇ, ਪੱਖੋਪੁਰ, ਧੁੰਨ, ਇਹ 10 ਪਿੰਡਾਂ ਦੇ ਵਿੱਚ ਸਭ ਤੋਂ ਜਿਹੜੇ ਉਹਨਾਂ ਦੇ ਉੱਚੀ ਬਿਲਡਿੰਗ ਉਹਨਾਂ ਦੇ ਸੀ ਜੀ।
ਅੱਛਾ ਜੀ।
ਸਭ ਤੋਂ ਜਿਹਦੇ ਕਿ ਅਸੀਂ ਉਹਨਾਂ ਦੇ ਘਰ ਉੱਤੇ ਜਾ ਕੇ ਵੇਖਿਆ, ਜਿਹੜਾ ਉਦੋਂ ਕਾਫੀ ਦੂਰ ਤਾਈਂ ਜਿਹੜਾ ਨਹੀਂ ਸੀ ਕਿਸੇ ਦਾ ਵੀ ਉਹੋ ਜਿਹਾ ਇੱਥੇ ਰਹਿਣ ਸਹਿਣ ਹੈਗਾ ਜਿਹੜਾ ਉਹਨਾਂ ਦਾ ਸੀ।
ਹਾਂਜੀ। ਹਾਂਜੀ। ਹੂੰ।
ਹਾਂ, ਜਿਹੜਾ ਉਹਨਾਂ ਦੇ ਉੱਪਰ ਜਿੰਨੀ ਕੁ ਸਾਡੀ ਉਮਰ ਆ, ਜਦੋਂ ਅਸੀਂ ਵੇਖਿਆ ਅਤੇ ਉਦੋਂ ਸਾਡੇ ਕੋਈ ਵੀ ਦੂਜੀ ਮੰਜ਼ਿਲ 'ਤੇ ਰਿਹਾਇਸ਼ ਨਹੀਂ ਸੀ, ਤੀਜੀ ਮੰਜ਼ਿਲ 'ਤੇ।
ਹੂੰ। ਹੂੰ।
ਉਹਨਾਂ ਦੀ ਦੂਜੀ ਮੰਜ਼ਿਲ 'ਤੇ ਰਿਹਾਇਸ਼ ਸੀ ਅਤੇ ਜਿਹੜੀ ਰਿਹਾਇਸ਼ ਸੀ ਅਤੇ ਉਹਨਾਂ ਦਾ ਜਿਹੜੇ ਥੱਲੇ ਖੂਹੀ ਸੀ ਅਤੇ ਖੂਹੀ ਦੇ ਉੱਤੋਂ ਥੱਲੇ ਨਹੀਂ ਉਤਰਦੇ, ਉੱਤੋਂ ਹੀ ਲੱਜਣਾ ਪਾਣੀ ਉੱਤੇ ਹੀ ਜਾਂਦਾ ਸੀ।
ਹੂੰ।
ਹਾਂ, ਉੱਤੇ ਹੀ ਉੱਥੇ ਲਿਜਾ ਕੇ ਅਤੇ ਉਹਦੇ ਨਾਲ ਹੀ ਸਾਰਾ ਕੰਮ ਧੰਦਾ ਕਰਦੇ।
ਠੀਕ ਹੈ। ਹੂੰ।
ਹਾਂਜੀ।
ਇਹ ਮਹਿਲ ਕਿੱਡਾ ਕੁ ਵੱਡਾ ਸੀ ਜਾਂ ਕਿੱਡੇ ਕੁ ਕਿੱਲੇ 'ਚ ਕੋਈ ਹੈ ਅੰਦਾਜ਼ਾ ਜੀ?
ਇਹਦਾ ਜਿਹੜਾ ਏਰੀਆ ਵਾ ਘੱਟੋ ਘੱਟ ਅੱਧੇ ਕਿੱਲੇ ਦੇ ਕਰੀਬ ਸੀ। ਹਾਂਜੀ, ਬਹੁਤ ਵਧੀਆ ਬਿਲਡਿੰਗ ਸੀ, ਚਾਰ ਮੰਜ਼ਲੀ ਬਿਲਡਿੰਗ ਸੀ।
ਅੱਛਾ ਜੀ। ਹਾਂਜੀ। ਹੂੰ।
ਹਾਂਜੀ, ਅਤੇ
ਤੇ ਫਿਰ ਬਾਅਦ ਦੇ ਵਿੱਚ ਇਹ ਬਿਲਡਿੰਗ ਦਾ ਕੀ ਬਣਿਆ, ਕਿਵੇਂ ਢਾਹ ਦਿੱਤੀ ਗਈ ਜਾਂ ਕਿਉਂ?
ਉਹ ਤਾਂ ਅਗਾਂਹ ਉਹਨਾਂ ਦੇ ਕੋਈ ਸਹਿਜੇ ਜਿਹੇ ਵੀ ਉਹਨੇ ਉੱਥੇ ਬਾਹਰ ਹੀ ਰਹਿਣ ਲੱਗ ਪਏ।
ਅੱਛਾ ਜੀ।
ਉਹਨਾਂ ਦਾ ਇੱਧਰ ਬਹੁਤਾ ਪਰਿਵਾਰ ਨਾ ਆਉਣ ਕਰਕੇ ਅਤੇ ਤਾਂ ਕਰਕੇ ਉਹਨਾਂ ਦਾ ਬਿਲਡਿੰਗ ਦਾ ਫਿਰ ਉਹਨਾਂ।
ਹੂੰ। ਮਤਲਬ ਇਮਾਰਤ ਪੁਰਾਣੀ ਹੋ ਗਈ ਤੇ ਸਾਂਭ ਸੰਭਾਲ ਨਹੀਂ ਰਹੀ।
ਹਾਂਜੀ ਹਾਂਜੀ, ਇਮਾਰਤ ਪੁਰਾਣੀ ਹੋ ਗਈ ਅਤੇ ਉਹਦਾ ਕਰਕੇ ਫਿਰ ਢਹਿ ਗਈ।
ਹਾਂਜੀ।
ਸਭ ਤੋਂ ਇਮਾਰਤ ਬਹੁਤ ਜ਼ਿਆਦਾ ਵਧੀਆ ਸਾਡੇ ਪਿੰਡਾਂ ਦੇ ਲਾਗੇ ਬੰਨੇ ਇਹੋ ਹੀ।
ਠੀਕ। ਠੀਕ ਹੈ। ਤੇ ਉਸ ਇਮਾਰਤ ਦਾ ਹੁਣ ਵੀ ਕੁਛ ਕੋਈ ਨਿਸ਼ਾਨ ਬਚਿਆ ਹੋਇਆ ਹੈ ਜਾਂ ਬਿਲਕੁਲ ਖਤਮ ਹੈ ਜੀ?
ਨਹੀਂ ਜੀ, ਹੁਣ ਥੋੜ੍ਹਾ ਹੀ ਆ।
ਅੱਛਾ।
ਹਾਂ ਹਾਂ, ਬਹੁਤਾ ਨਹੀਂ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਕੋਈ ਪਿੰਡ ਬਾਰੇ ਤੁਹਾਨੂੰ ਹੋਰ ਕੋਈ ਪਿੰਡ ਦੀ ਕੋਈ ਪੁਰਾਣੀ ਗੱਲ ਜਾਂ ਪਿੰਡ ਬਾਰੇ ਕੋਈ ਖਾਸ ਗੱਲ ਜੇ ਤੁਸੀਂ ਦੱਸਣਾ ਚਾਹੋ ਜੀ।
ਸਾਡੇ ਪਿੰਡ ਦਾ ਇੱਥੇ ਬਹੁਤ ਜ਼ਿਆਦਾ ਰਸੂਖ ਆ ਅਤੇ ਬਹੁਤ ਇੱਕ ਦੂਜੇ ਨਾਲ ਮੇਲ ਜੋਲ ਆ ਅਤੇ ਬਹੁਤ ਵਧੀਆ ਮਿਲ ਜੁਲ ਕੇ ਰਹਿੰਦੇ ਸਾਰੇ। ਹਾਂ, ਇੱਥੇ ਕਿਸੇ ਦੀ ਵੈਰ ਵਿਰੋਧ ਦੀ ਭਾਵਨਾ ਨਹੀਂ ਅੱਜ ਕੱਲ੍ਹ ਕੋਈ ਵੀ ਹੈਗੀ।
ਠੀਕ ਹੈ। ਹੂੰ। ਠੀਕ ਹੈ।
ਹਾਂ, ਬਹੁਤ ਵਧੀਆ ਇੱਥੇ ਜਿਹੜੇ ਸਾਡੇ ਆਲੇ ਦੁਆਲੇ ਦੇ ਰਹਿਣ ਸਹਿਣ ਬਹੁਤ ਵਧੀਆ।
ਹੂੰ।
ਹਾਂ।
ਹੂੰ। ਅਤੇ ਇਸ ਪਿੰਡ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਹੈ? ਆਮਦਨ ਕਿੱਥੋਂ ਹੁੰਦੀ ਹੈ ਜੀ?
ਇਹਨਾਂ ਦਾ ਮੁੱਖ ਕਿੱਤਾ ਖੇਤੀਬਾੜੀ ਆ ਅਤੇ ਦੂਜਾ ਸਾਡੇ ਦਰਿਆ ਦੇ ਲਾਗੇ, ਦਰਿਆ ਹੋਣ ਕਰਕੇ, ਪਿੰਡ ਦੇ ਲਾਗੇ ਕਰਕੇ, ਅਤੇ ਸਾਡੇ ਜਿਹੜੇ ਪਸ਼ੂ ਆ, ਮੱਝਾਂ, ਗਾਵਾਂ, ਉਹ ਲਾਗੇ ਚਰਨ ਵੀ ਚਲ ਜਾਂਦੀਆਂ ਅਤੇ ਜ਼ਿਆਦਾਤਰ ਲੋਕਾਂ ਦੇ ਪਹਿਲਾਂ ਡੰਗਰ ਹੀ, ਹੁਣ ਕੁਝ ਘਟੇ ਆ।
ਹਾਂਜੀ। ਹੂੰ। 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 ਹੂੰ।
ਹਾਂ, ਡੰਗਰ ਜੰਗਲ ਘਟਣ ਦਾ ਕਰਕੇ ਹੁਣ ਡੰਗਰ ਘਟੇ ਆ।
ਹੂੰ। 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 ਹੂੰ।
ਅੱਗੇ ਜ਼ਿਆਦਾਤਰ ਲੋਕ ਦੁੱਧ 'ਤੇ ਵੀ ਗੁਜ਼ਾਰਾ ਕਰਦੇ ਅਤੇ ਮਹੀਂ ਵੀ ਪਾਲਦੇ, ਮਹੀਂ ਪਸ਼ੂ ਪਾਲ ਕੇ ਅਤੇ ਵੇਚਦੇ ਵੀ।
ਹੂੰ। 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 ਇਹ ਖੇਤੀਬਾੜੀ ਤੋਂ ਬਿਨਾਂ ਕੋਈ ਹੋਰ ਤਰ੍ਹਾਂ ਦਾ ਕੋਈ ਆਪਦਾ ਕਾਰੋਬਾਰ ਕਰਨ ਵਾਲੇ ਜਾਂ ਕੋਈ ਜਿਵੇਂ ਕੋਈ ਸਰਕਾਰੀ ਨੌਕਰੀ ਕਰਨ ਵਾਲੇ, ਇਸ ਤਰ੍ਹਾਂ ਦੇ ਪਰਿਵਾਰ ਵੀ ਹੈਗੇ ਨੇ ਪਿੰਡ 'ਚ?
ਹੈਗੇ ਆ ਜੀ, ਬਹੁਤ ਆ, ਸਰਕਾਰੀ ਨੌਕਰੀ ਜੋਬ ਹੈਗੀ ਆ, ਕੋਈ ਮੈਨੇਜਰ ਲੱਗਾ ਹੈ ਜੀ, ਕੋਈ ਬਹੁਤ ਜ਼ਿਆਦੀਆਂ ਨੌਕਰੀਆਂ।
ਹਾਂਜੀ।
ਹਾਂਜੀ, ਕੋਈ ਏਅਰ ਫੋਰਸ 'ਚ ਵੀ ਆ।
ਠੀਕ।
ਹਾਂਜੀ, ਇਸ ਤਰ੍ਹਾਂ ਕਰਕੇ ਬਹੁਤ ਪਿੰਡ 'ਚ ਨੌਕਰੀ ਪੇਸ਼ੇ ਵਾਲੇ ਵੀ ਬੰਦੇ ਹੈਗੇ ਆ।
ਠੀਕ ਹੈ। ਬਸ।
ਹੁਣ ਕਾਫੀ ਡਿਵੈਲਪਮੈਂਟ ਹੋਈ ਆ ਪਿੰਡ ਦੀ।
ਠੀਕ ਹੈ ਜੀ।
ਹਾਂਜੀ।
ਬਸ ਠੀਕ ਹੈ ਜੀ।